ਕਪੂਰਥਲਾ ਦੇ ਇੱਕ ਵੱਡੇ ਹੋਟਲ ਦੇ ਵਿੱਚ ਅੱਜ ਉਸ ਵੇਲੇ ਸਥਿਤੀ ਤਣਾਅਪੂਰਨ ਹੋ ਗਈ, ਜਦੋਂ ਇੱਕ ਆਈਲੈਟ ਦਾ ਪੇਪਰ ਦੇਣ ਆਏ ਅਧਿਕਾਰੀ ਨੇ ਸਟੂਡੈਂਟ ਦਾ passport ਹੀ ਪਾੜ ਦਿੱਤਾ। ਮਾਪਿਆਂ ਨੂੰ ਪਤਾ ਲੱਗਣ ਤੇ ਆ ਕੇ ਅਧਿਕਾਰੀਆਂ ਨਾਲ ਸਵਾਲ ਜਵਾਬ ਕੀਤੇ ਕਿ ਸਾਡੇ ਮੁੰਡੇ ਦਾ passport ਕਿਉਂ ਪਾੜਿਆ, ਤਾਂ ਅਧਿਕਾਰੀਆਂ ਦਾ ਜਵਾਬ ਸੀ ਕਿ ਇਹ passport ਉਹਨਾਂ ਨੂੰ ਨਕਲੀ ਲੱਗਾ। ਆਓ ਦੇਖਦੇ ਹਾਂ ਕੀ ਆ ਪੂਰਾ ਮਾਜਰਾ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੈਂ ਹਰਜਿੰਦਰਪਾਲ ਸਿੰਘ ਜੀ। ਸਰ, ਮੇਰਾ ਬੇਟਾ ਸੁਖਸਿਮਰਨ ਸਿੰਘ, ਹਾਊਸ ਨੰਬਰ 328, ਵਿਵੇਕ ਵਿਹਾਰ, ਮਕਸੂਦਾਂ, ਜਲੰਧਰ ਦੇ ਮੇਰੀ ਰਿਹਾਇਸ਼ ਹੈ।
ਕਿੱਥੋਂ ਦੇ ਤੁਸੀਂ? ਹਾਂਜੀ, ਕੀ ਮਾਮਲਾ ਕੀ ਹੈਗਾ ਅੱਜ ਤੁਸੀਂ ਇੱਥੇ ਕੰਪਲੇਂਟ ਦੇਣ ਆਏ ਹੋ?
ਮਾਮਲਾ ਇਹ ਹੈ ਜੀ, ਪਹਿਲਾਂ ਬੇਟੇ ਦਾ ਇੱਥੇ ਟੈਸਟ ਰਮਾਂਡਾ ਦੇ ਵਿੱਚ ilts ਦਾ ਸੀਗਾ, ਜਿਹੜਾ ਕਿ 29 ਤਰੀਕ ਨੂੰ ਲਿਆ ਗਿਆ ਸੀਗਾ। 29 ਤਰੀਕ ਨੂੰ ਇਹਦੀ ਲਿਸਨਿੰਗ, ਰਾਈਟਿੰਗ ਤੇ ਰੀਡਿੰਗ ਦਾ ਟੈਸਟ ਸੀਗਾ, ਜੋ ਬਕਾਇਦਾ ਦੇ ਸਾਰੇ ਡਾਕੂਮੈਂਟ ਜਿਹੜੇ ਆ ਉਹ ਚੈੱਕ ਕੀਤੇ ਗਏ। ਉਸ ਦਿਨ ਕੋਈ ਇਹੋ ਜਿਹੀ ਕੋਈ ਘਟਨਾ ਨਹੀਂ ਵਾਪਰੀ ਜੋ ਅੱਜ ਸਾਡੇ ਦੇ ਬੇਟੇ ਦੇ ਨਾਲ ਹੋਇਆ। ਇਹਦਾ 4:40 ਤੇ ਪੇਪਰ ਸੀਗਾ, ਸਪੀਕਿੰਗ ਸੀਗਾ, ਤੇ ਜਦੋਂ ਇਹ ਅੰਦਰ ਗਿਆ ਤੇ ਮੁਕੀਮ ਨਾਂ ਦਾ ਇੱਕ ਪਰਸਨ ਸੀਗਾ, ਖੈਰ ਮੈਂ ਤੁਹਾਨੂੰ ਜਾਣਦਾ ਨਹੀਂਗਾ। ਜਦੋਂ ਇਹ ਉਹਦੇ ਐਂਟਰ ਹੋਇਆ ਤੇ ਉਹਨਾਂ ਜਾਂਦਿਆਂ ਪਹਿਲਾਂ ਇਹਦੇ ਕੋਲ passport ਲੈ ਕੇ ਤੇ ਅੰਦਰ ਲੈ ਗਏ, ਅੰਦਰ ਲੈ ਕੇ ਇਹਨੂੰ ਬਿਠਾਤਾ ਬਾਹਰ। ਬਾਹਰ 5-4 ਮਿੰਟ ਬਿਠਾਉਣ ਤੋਂ ਬਾਅਦ ਇਹਨੂੰ ਅੰਦਰ ਬੁਲਾਇਆ, ਕਹਿੰਦੇ ਵੀ ਤੇਰਾ ਜਿਹੜਾ passport ਹੈ ਫੇਕ ਆ, ਇਹ ਤੂੰ ਜਾਅਲੀ passport ਬਣਾਇਆ ਵਾ ਤੇ ਤੇਰੇ ਤੇ ਅਸੀਂ ਕਾਰਵਾਈ ਕਰਨੀ ਚਾਹੁੰਦੇ, ਤੈਨੂੰ 3 ਸਾਲ ਲਈ ਬੈਨ ਕਰ ਦਾਂਗੇ। ਮੈਂਟਲੀ ਤੌਰ ਤੇ ਬੇਟੇ ਨੂੰ ਹਰਾਸਮੈਂਟ ਕੀਤਾ ਗਿਆ।
ਕਾਰਨ ਕੀ ਸਮਝਦੇ ਮੈਂਟਲੀ?
ਮੈਂ ਇਹਦੇ ਬਾਰੇ ਨਹੀਂ ਜਾਣਦਾ ਵੀ ਉਸਨੇ ਇਹ ਕੰਮ ਕਿਉਂ ਕੀਤਾ, ਵੀ ਜਾਂ ਤੇ ਕੋਈ ਉਹਦੀ ਕੋਈ ਰਿਲੀਜਨ ਤੌਰ ਤੇ ਕੋਈ ਉਹਦੀ ਪਰਸਨਲ ਖਿਆ ਸੀ ਕਿ ਮੈਨੂੰ ਇਸ ਬਾਰੇ ਨਹੀਂ ਪਤਾ।
ਕਿਹੜੀ ਕੰਪਨੀ, ਕਿੱਥੇ ਦੀ ਹੈ?
IDP company ਹੈ ਜੀ, ਇਹ ਸ਼ਹਿਰ ਦਾ ਜਲੰਧਰ ਵੀ ਇਹਦਾ ਹੈਗਾ ਵਾ ਆਫਿਸ। ਉਸ ਬੰਦੇ ਨੇ ਇੰਨਾ ਕੁ ਹਰਾਸਮੈਂਟ ਕੀਤਾ ਕਿ ਬੱਚਾ ਜਿਹੜਾ ਉੱਥੇ ਰੋ ਵੀ ਪਿਆ। ਫਿਰ ਬਾਅਦ ਵਿੱਚ ਮੈਨੂੰ ਜਦੋਂ ਆਣ ਕੇ ਦੱਸੀ ਸਾਰੀ ਗੱਲ ਤੇ ਮੈਂ ਉੱਪਰ ਗਿਆ, ਉਹਨੇ ਮੈਨੂੰ, ਮੈਂ ਕਿਹਾ ਵੀ ਤੁਸੀਂ ਹੋਰ ਤਾਂ ਸਭ ਕੁਝ ਠੀਕ ਹੈ, ਸਾਨੂੰ ਕੋਈ ਪ੍ਰੋਬਲਮ ਨਹੀਂ, ਤੁਸੀਂ ਕਰੋ ਇਹਦੀ ਪੁੱਛਤਾਛ ਜੋ ਕਰਨੀ ਹੈ, ਬਟ ਤੁਸੀਂ ਜਿਹੜਾ passport ਡਿਸਟਰੋਏ ਕੀਤਾ, ਇਹ government authority, India government authority ਆ, ਇਹ ਕੀ ਤੁਹਾਨੂੰ ਅਥਾਰਟੀ ਹੈਗੀ ਵੀ ਤੁਸੀਂ ਇਹਨੂੰ ਫੇਕ ਜੱਜ ਕਰ ਦਿਓ ਜਾਂ ਕੋਈ ਇਹੋ ਜਿਹੀ ਕੋਈ ਇਹਦੇ ਬਾਰੇ ਡਿਸੀਜਨ ਦੇ ਦਿਓ? ਕਹਿੰਦਾ ਜੀ ਇਹ ਫੇਕ। ਮੈਂ ਕਿਹਾ ਵੀ ਡਿਟੇਲ ਮੈਚ ਕੀਤੀ? ਕਹਿੰਦਾ ਡਿਟੇਲ ਮੈਚ ਕੀਤੀ ਆ। ਤੇ ਜੇ ਮੈਂ ਡਿਟੇਲ ਮੈਚ ਕੀਤੀ ਆ ਤੇ ਤੁਸੀਂ ਇਹਨੂੰ ਫੇਕ ਕਿਵੇਂ ਕਿਹਾ? ਕਹਿੰਦਾ ਫੇਕ ਦੀ ਜਿਹੜੀ ਡਿਟੇਲ ਆ ਉਹ ਵੀ ਮੈਚ ਹੋ ਜਾਂਦੀ ਆ। ਮੈਂ ਕਿਹਾ ਭਾਈ ਸਾਹਿਬ, ਫਿਰ ਉਹਦੇ ਬਾਰੇ ਤੁਹਾਨੂੰ ਪਤਾ ਹੋਊਗਾ, ਤੁਹਾਡੇ ਕੋਈ ਹੋਊਗਾ ਇਹ ਜੋ ਸਰਗਣਾ ਦੇ ਬਾਰੇ ਤੁਸੀਂ ਗੱਲ ਕਰ ਰਹੇ, ਮੈਨੂੰ ਇਹਦੇ ਬਾਰੇ ਨੌਲੇਜ ਨਹੀਂ। ਅਸੀਂ ਤਾਂ ਜਲੰਧਰ passport ਆਫਿਸ ਦੇ ਵਿੱਚ ਜਾ ਕੇ ਬਕਾਇਦਾ ਸਾਰੇ ਡਾਕੂਮੈਂਟ ਸਹੀ ਦੇ ਕੇ ਤੇ ਅਸੀਂ ਆਪਣੇ ਬੇਟੇ ਦਾ ਸਭ passport ਬਣਾਇਆ। ਜੇ ਤੁਹਾਨੂੰ ਲੱਗਦਾ ਸੀਗਾ ਤੁਸੀਂ ਇਹਨੂੰ ਬੇਸ਼ੱਕ ਇੱਥੇ ਰੱਖ ਲੈਂਦੇ ਜਾਂ ਪੁਲਿਸ ਕਾਰਵਾਈ ਕਰਵਾ ਲੈਂਦੇ, ਸਾਨੂੰ ਕੋਈ ਇਤਰਾਜ਼ ਨਹੀਂ, ਕਿਉਂਕਿ ਅਸੀਂ ਫੇਕ ਕੰਮ ਕੀਤਾ ਹੀ ਨਹੀਂਗਾ। ਤੁਸੀਂ ਬੱਚੇ ਨੂੰ ਮੈਂਟਲੀ ਹਰਾਸਮੈਂਟ ਕੀਤਾ, ਬੱਚੇ ਦਾ ਜਿਹੜਾ ਵੀ ਅਥਾਰਟੀ ਸੀ ਗਵਰਨਮੈਂਟ ਇੰਡੀਆ ਦੀ passport, ਉਹਨੂੰ ਤੁਸੀਂ ਡਿਸਟਰੋਏ ਕੀਤਾ। ਉਹ ਮੇਰਾ ਜਵਾਬ ਦੇਣ ਤੋਂ ਭੱਜਦਾ ਹੋਇਆ ਅੰਦਰ ਚਲ ਗਿਆ।
ਤੇ ਬੱਚਾ ਬਾਹਰ ਵੀ ਗਿਆ ਪਹਿਲਾਂ ਕਦੀ?
ਹਾਂਜੀ।
ਬਾਹਰ ਵੀ ਗਿਆ ਕਦੀ?
ਨਹੀਂ, ਬਾਹਰ ਪਹਿਲਾਂ ਇਹ ਅਮਰੀਕਾ ਦੀ USA ਦੀ ਦੇ ਕੇ ਗਿਆ, ਇੰਟਰਵਿਊ ਦੇਣ ਗਿਆ ਸੀਗਾ। ਉਹਦੇ ਬਕਾਇਦਾ ਇਹਦੀ ਲੱਗੀ ਵੀ ਉੱਪਰ ਸਟਿੱਕਰ ਵੀ ਲੱਗਾ ਹੈਗਾ, ਉਹ ਤੁਸੀਂ ਦੇਖ ਸਕਦੇ ਜੋ। ਉਹਦੇ ਨਾਲ ਇਹਨੇ ਕਿਹਾ ਵੀ ਤੁਸੀਂ ਦੇਖ ਲਓ ਸਰ, ਉੱਥੋਂ ਪਤਾ ਕਰੋ। ਕਹਿੰਦੇ ਅਸੀਂ ਉੱਥੋਂ ਵੀ ਕਰ ਲਿਆ, ਅਸੀਂ ਇੰਡੀਅਨ ਐਮਬੈਸੀ ਤੋਂ ਵੀ ਕਰ ਲਿਆ, ਤੇਰਾ ਫੇਕ ਆ। ਮਤਲਬ ਜਿੱਥੋਂ ਤੱਕ ਹੋਇਆ ਇਹਨੂੰ ਹਰਾਸਮੈਂਟ ਕਰਨ ਦੀ ਕੋਸ਼ਿਸ਼ ਕੀਤੀ। ਮੇਰੀ ਕੋਈ ਨਿੱਜੀ ਰੰਜਿਸ਼ ਨਹੀਂ, ਨਾ ਮੈਨੂੰ ਕੋਈ ਕਦੀ ਮਿਲਿਆ ਹੀ ਆ, ਬਟ ਪਤਾ ਨਹੀਂ ਕਿਉਂ ਉਸਨੇ ਇਹਦੇ ਨਾਲ ਇਹੋ ਜਿਹਾ ਬਿਹੇਵ ਕੀਤਾ। ਅਸੀਂ ਇਹ